ਪੁਲਿਸ ਤੇ ਫੌਜਾਂ ਦੀ ਸਥਾਪਨਾ ਇਸ ਲਈ ਕੀਤੀ ਗਈ ਸੀ ਤਾਂ ਕਿ ਸਮਾਜ ਸੁਰੱਖਿਅਤ ਰਹੇ, ਪਰ ਜੇਕਰ ਥਾਣੇ ਹੀ ਸੁਰੱਖਿਅਤ ਨਾ ਰਹੇ ਫਿਰ ਆਮ ਲੋਕ ਕਿੱਦਾਂ ਮਹਿਫੂਜ਼ ਰਹਿ ਸਕਦੇ ਨੇ? ਇਹ ਸਵਾਲ ਇਸ ਲਈ ਖੜਾ ਹੋ ਰਿਹਾ ਕਿਉਂਕਿ amritsar ਦੇ ਜੰਡਿਆਲਾ ਗੁਰੂ ਦੇ ਥਾਣੇ 'ਚ ਇੱਕ ਅਜਿਹੀ ਵੱਡੀ ਵਾਰਦਾਤ ਹੋਈ ਹੈ ਜਿਸ ਨੇ ਪੁਲਿਸ ਪ੍ਰਸ਼ਾਸਨ ਦੇ ਸੁਰੱਖਿਆ ਦੇ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ ਹੈ, ਕਿਉਂਕਿ ਪੁਲਿਸ ਦੇ ਬਿਲਕੁਲ ਨੱਕ ਹੇਠੋਂ ਅੱਖ ਦੇ ਸਾਹਮਣੇ ਥਾਣੇ ਅੰਦਰ ਦੇਖਦੇ ਦੇਖਦੇ ਮੋਟਰਸਾਈਕਲ ਚੋਰੀ ਹੋ ਗਿਆ। ਦਰਅਸਲ ਬਲਕਾਰ ਸਿੰਘ ਥਾਣੇ ਵਿੱਚ ਕੋਈ ਕੰਮ ਆਇਆ ਸੀ, ਜਿਸ ਨੇ ਆਪਣਾ ਮੋਟਰਸਾਈਕਲ ਥਾਣੇ ਦੇ ਅੰਦਰ ਖੜਾ ਕੀਤਾ। ਜਦੋਂ ਆ ਕੇ ਦੇਖਿਆ ਤਾਂ ਉੱਥੋਂ ਮੋਟਰਸਾਈਕਲ ਗਾਇਬ ਹੋ ਚੁੱਕਿਆ ਸੀ।
ਕੀ ਨਾਮ ਜੇ?
ਬਲਕਾਰ ਸਿੰਘ।
ਬਲਕਾਰ ਸਿੰਘ ਜੀ, ਕੀ ਗੱਲ ਹੋਈ ਅੱਜ?
ਇਹ ਭਾਈ ਮੈਂ ਰੋਟੀ ਦੇਣ ਆਇਆ ਹਾਂ, ਰੋਟੀ ਦੇਣ ਆਇਆ ਤੇ ਮੈਂ ਹਾਲੇ ਪੰਜ ਮਿੰਟ ਹੀ ਹੋਏ, ਮੈਂ ਇੱਥੋਂ ਵੇਖ ਕੇ ਗਿਆ ਮੋਟਰਸਾਈਕਲ ਤੇ ਮੋਟਰਸਾਈਕਲ ਇੱਥੇ ਲੱਗਾ ਹੈਗਾ। ਇੱਕ ਸਰਦਾਰ ਨਿਕਲਿਆ ਅੰਦਰੋਂ, ਉਹ ਲੈ ਕੇ ਗਿਆ। ਮੈਂ ਹਾਲੇ ਵੇਖਣ ਹੀ ਆਇਆ ਨੂੰ ਫੇਰ ਵਾਪਸ ਆਇਆ, ਉਹਨਾਂ ਚਿਰ ਨੂੰ ਲੈ ਕੇ ਨਿਕਲ ਗਿਆ ਮੋਟਰਸਾਈਕਲ।
ਕਿੱਥੇ ਆਏ ਸੀ ਤੁਸੀਂ ਰੋਟੀ ਦੇਣ?
ਇੱਥੇ ਥਾਣੇ ਦੇ ਵਿੱਚ ਰੋਟੀ ਦੇਣ ਆਇਆ।
ਤੇ ਜਿਹੜਾ ਮੋਟਰਸਾਈਕਲ ਆਇਆ, ਇਹ ਥਾਣੇ ਦੇ ਅੰਦਰ ਲਾਇਆ ਸੀ?
ਅੰਦਰ ਲਾਇਆ, ਜਿਹੜਾ ਗੇਟ ਬੰਦ ਗੇਟ ਕਰੀਦਾ ਉਹਦੇ ਅੰਦਰ ਬਾਹਰ ਲੱਗਾ ਸੀ, ਜਿੱਥੇ ਦਰਖਤ ਲੱਗੇ ਆ ਬੋਰਡ ਲੱਗੇ।
ਕਿ ਲੱਗਦਾ ਨਹੀਂ ਕਿ ਚੋਰੀਆਂ ਦਿਨ ਬ ਦਿਨ ਵੱਧਦੀਆਂ ਜਾਂਦੀਆਂ?
ਇਹ ਤਾਂ ਤਾਂ ਇਹ ਤਾਂ ਸਰ ਪਤਾ ਹੀ ਆ ਹੁਣ, ਆਪ ਹੀ ਵੇਖ ਲਿਆ।
ਚੋਰਾਂ ਨੂੰ ਖੌਫ ਨਹੀਂ ਪੁਲਿਸ ਦਾ ਲੱਗ ਰਿਹਾ?
ਹਾਂਜੀ, ਆ ਵੇਂਹਦੇ ਵੇਂਹਦੇ ਲੈ ਗਏ।
ਥਾਣੇ ਦੇ ਥਾਣੇ ਦੇ ਅੰਦਰ ਚੁੱਕ ਕੇ ਲੈ ਗਏ ਆ?
ਹਾਂਜੀ, ਅੰਦਰਲੇ ਅੰਦਰਲੇ ਗੇਟ ਦੇ।
ਕੀ ਕੀ ਹੁਣ ਤੁਹਾਡੇ ਵੱਲੋਂ ਅਹ, ਦਰਖਾਸਤ ਦਿੱਤੀ ਗਈ ਹੈ?
ਕੰਪਲੇਂਟ ਲਿਖਾਈ ਹੈ ਜੀ।
ਕੀ ਮੰਗ ਕਰਦੇ ਜੇ ਹੁਣ?
ਆਪਾਂ ਨੂੰ ਮੋਟਰਸਾਈਕਲ ਚਾਹੀਦਾ ਸਰ, ਮੋਟਰਸਾਈਕਲ ਮਿਲ ਜੇ ਆਪਾਂ ਨੂੰ।
ਇਸ ਮੌਕੇ ਬਲਕਾਰ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਉਹਨਾਂ ਦਾ ਮੋਟਰਸਾਈਕਲ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾਵੇ। ਖੈਰ, punjab ਦੇ ਵਿੱਚ ਆਏ ਦਿਨ ਅਪਰਾਧਿਕ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ, ਪਰ ਇਹਨਾਂ ਵਾਰਦਾਤਾਂ ਨੂੰ ਰੋਕਣ 'ਚ punjab ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।